ਮੋਗਾ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜਿੱਥੇ ਬੀਤੇ ਦਿਨ ਚੋਰਾਂ ਨੇ ਮੇਨ ਬਾਜ਼ਾਰ ਵਿੱਚ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਸੀ, ਉੱਥੇ ਹੀ ਡੀਸੀ ਕੰਪਲੈਕਸ ਦੇ ਬੂਥਾਂ ਵਿੱਚੋਂ 12 ਏਸੀ ਕੰਪਰੈਸਰ ਚੋਰੀ ਹੋ ਗਏ ਸਨ ਤੇ ਦੂਜੇ ਦਿਨ ਹੀ ਨੇ ਕੋਟਕਪੂਰਾ ਬਾਈਪਾਸ ਸਥਿਤ ਰਾਮ ਮੰਦਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਕਿ ਦਾਨ ਪੇਟੀਆਂ ਵਿੱਚੋਂ ਨਕਦੀ ਚੋਰੀ ਕੀਤੀ। ਮੌਕੇ ਤੇ ਪੁੱਜੀ ਮੋਗਾ ਪੁਲਿਸ ਨੇ ਕਿਹਾ ਕਿ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਦੋਸ਼ੀ ਸਲਾਖਾਂ ਪਿੱਛੇ ਹੋਣਗੇ। ਮੰਦਰ ਦੇ ਪੁਜਾਰੀ ਤੇ ਪ੍ਰਬੰਧਕਾਂ ਨੇ ਦੱਸਿਆ ਕਿ ਮੰਦਰ ਵਿੱਚ ਪਿਛਲੇ 3 ਦਿਨਾਂ ਤੋਂ 22 ਜਨਵਰੀ ਤੱਕ ਰਾਮ ਕਥਾ ਦਾ ਸਮਾਗਮ ਚੱਲ ਰਿਹਾ ਹੈ। ਹਰ ਰੋਜ਼ ਸਵੇਰੇ ਉਹ ਜਦੋਂ ਮੰਦਰ ਵਿੱਚ ਆਏ ਤਾਂ ਦੇਖਿਆ ਕਿ ਮੰਦਰ ਦਾ ਤਾਲਾ ਟੁੱਟਿਆ ਹੋਇਆ ਹੈ, ਗੇਟ ਦੇ ਤਾਲੇ ਟੁੱਟੇ ਹੋਏ ਸਨ। ਮੰਦਰ ਅੰਦਰ ਦੋ ਵਿਅਕਤੀ ਘੁਸੇ ਨੇ, ਜਿਨ੍ਹਾਂ ਨੇ ਦਾਨ ਪੇਟੀਆਂ ਦੇ ਤਾਲੇ ਤੋੜ ਕੇ ਉਸ ਵਿੱਚੋਂ ਦਾਨ ਰਾਸ਼ੀ ਚੋਰੀ ਕੀਤੀ ਹੈ। ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਜਾਂਚ ਕਰ ਵੀ ਰਹੀ ਹੈ।
ਕੈਸ਼ ਕਾ ਜੀ 3 ਦਿਨ ਸੇ ਸਮਾਗਮ ਚਲਤਾ ਪਿਆ ਮੰਦਿਰ 'ਚ, ਕਥਾ ਚਲਦੀ ਪਈ ਇੱਥੇ ਰਾਮ ਮੰਦਿਰ 'ਚ, ਰਾਮ ਕਥਾ ਚਲਦੀ ਪਈ, 22 ਤਾਰੀਖ ਨੂੰ ਖਤਮ ਹੋਗੀ। ਇੱਥੇ ਅੰਦਾਜ਼ਾ ਤਾਂ ਕੁਛ ਹੈ ਨਹੀਂ ਫਿਲਹਾਲ, 50 ਸੇ 60 ਹਜ਼ਾਰ ਕੇ ਕਰੀਬ ਕਰੀਬ ਬਤਾਉਂਦੇ ਪਏ ਹੈ।
ਕਿੰਨੇ ਗੱਲੇ ਜਿਹੜੇ ਤੋੜੇ ਗਏ ਆ?
ਦੋ ਗੱਲੇ ਤੋੜੇ ਗਏ ਜੀ। ਆਪਾਂ ਸੁਬਹ ਜਬ 4 ਵਜੇ ਮੰਦਰ ਖੋਲ੍ਹਣੇ ਆਏ ਤਾਂ ਤਾਲਾ ਕੱਟਿਆ ਪਿਆ ਸੀ ਬਾਹਰ। ਆਪਾਂ ਸੂਚਨਾ ਪ੍ਰਧਾਨ ਜੀ ਨੂੰ ਦਿੱਤਾ ਸੀ।
ਪਤਾ ਕਿਸ ਤਰ੍ਹਾਂ ਲੱਗਿਆ ਫਿਰ?
ਹਾਂਜੀ?
ਕਿਸ ਤਰ੍ਹਾਂ ਪਤਾ ਲੱਗਿਆ ਚੋਰੀ ਦਾ?
ਆਪਾਂ ਗੱਲਾ ਕੱਟਾ ਪੜਾ ਦੇਖੇ, ਤਾਲਾ ਕੱਟਾ ਪੜਾ ਮਿਲਾ, ਇੱਥੇ ਗੱਲਾ ਸਾਰਾ ਕੱਟਾ ਪਿਆ ਹੈ, ਤੁਹਾਨੂੰ ਦਿਖਦਾ ਪਿਆ।
कितने बजे मंदिर बंद हुआ और कितने बजे आपको पता चला?
मंदिर 8:30 बजे बंद हुआ जी और सुबह अपने को 3:45, 4 बजे पता चला।
तो मंडल जी, आप मंदिर में ही रहते हो रात को?
हाँ जी, हम मंदिर में रहते हैं। मंदिर में नहीं, हमारा मंदिर के बैक साइड घर है जी।
तो आपको रात को पता नहीं चला, कोई आवाज़ या खड़का हुआ हो तो उससे पता नहीं चला आपको भी मंदिर में चोरी हो रही है या कोई लोग अंदर एंटर कर गए?
नहीं जी, हमें कैसे, नहीं जी, हमें कोई पता नहीं चला।
ਮੇਰੇ ਨਾਲ ਖੜੇ ਨੇ ਮੁੱਖ ਸਰਪ੍ਰਸਤ ਰਾਜਕੁਮਾਰ ਜੀ ਅਰੋੜਾ ਔਰ ਸਾਡੇ ਮੋਗੇ ਦੇ ਮਸ਼ਹੂਰ ਆਚਾਰੀਆ ਨੰਦ ਲਾਲ ਜੀ ਸ਼ਾਸਤਰੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਮੋਗੇ ਦੇ ਵਿੱਚ ਚੋਰਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਹੈ। ਰਾਤ ਸਾਡੇ ਵੀ ਮੰਦਰ ਦੇ ਵਿੱਚ ਚੋਰੀ ਹੋਈ ਹੈ, ਕਿਉਂਕਿ 16 ਤਾਰੀਖ ਤੋਂ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਹੈ। ਸੰਗਤ ਕਾਫੀ ਆ ਰਹੀ ਹੈ ਔਰ ਦਾਨ ਰਾਸ਼ੀ ਵੀ ਗੱਲਿਆਂ ਦੇ ਵਿੱਚ ਕਾਫੀ ਹੈ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਪਹਿਲਾਂ ਵੀ ਬਹੁਤ ਸਾਰੇ ਮੰਦਰਾਂ ਦੇ ਵਿੱਚ ਚੋਰੀਆਂ ਹੋਈਆਂ। ਆਚਾਰੀਆ ਨੰਦ ਲਾਲ ਜੀ ਨੇ ਇੱਕ ਚੋਰ ਫੜਾ ਵੀ ਦਿੱਤੇ ਸਨ, ਜੋ ਮਾਤਾ ਬਗਲਾ ਮੁਖੀ ਮੰਦਰ ਯੱਗਸ਼ਾਲਾ ਦੇ ਵਿੱਚ ਚੋਰੀ ਕਰਕੇ ਗਏ ਸੀ।
ਕਿੰਨੇ ਕੁ ਜਿਹੜੇ ਗੱਲੇ ਮੰਦਿਰ ਦੇ ਅੰਦਰ ਜਿਹੜੇ ਤੋੜੇ ਗਏ ਔਰ ਕਿੰਨਾ ਕੈਸ਼ ਸੀਗਾ ਜੀ ਇਹਦੇ ਵਿੱਚ?
ਇਹ ਜਿਹੜੇ ਸਾਡੇ ਗੱਲੇ ਮੇਨ ਤੋੜੇ ਗਏ ਜੀ, ਉਹ ਦੋ ਹੈ, ਇੱਕ ਪ੍ਰਭੂ ਸ਼੍ਰੀ ਰਾਮ ਜੀ ਦਾ ਔਰ ਮਹਾਮਾਈ ਜੀ ਦਾ।
ਕਿੰਨਾ ਕੈਸ਼ ਸੀਗਾ ਜੀ ਵਿੱਚ?
ਇਹਦੇ ਵਿੱਚ ਤਕਰੀਬਨ 50 ਤੋਂ 60 ਹਜ਼ਾਰ ਰੁਪਈਆ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜਿਹੜੇ ਲੋਕ ਸਾਨੂੰ ਕੋਈ ਸਹਾਇਤਾ ਰਾਸ਼ੀ ਵੀ ਦੇਣਾ ਚਾਹੁੰਦੇ ਸੀ, ਉਹ ਅਸੀਂ ਗੱਲੇ 'ਚ ਹੀ ਪਵਾ ਰਹੇ ਸੀ ਵੀ ਗੱਲੇ ਦੇ ਵਿੱਚ ਪਾ ਦਿਓ।
ਸਤਾਰਾ ਜੀ, ਕੀ ਕਾਰਨ ਹੈ, ਪੁਲਿਸ ਤਾਂ ਕਹਿੰਦੀ ਬਹੁਤ ਆਪਦੇ ਦਾਅਵੇ ਕਰਦੀ ਹੈ?
ਦੇਖੋ, ਗੱਲ ਇਹ ਹੈ ਜੀ, ਪੁਲਿਸ ਦਾਅਵੇ ਕਰ ਰਹੀ ਹੈ, ਲੇਕਿਨ ਜਿਹੜੀ ਰਾਤ ਦੀ ਗਸ਼ਤ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਦੇਖੋ, ਡੀਸੀ ਕੰਪਲੈਕਸ ਦੇ ਵਿੱਚ ਜਿਹੜੇ ਅਰਜੀ ਨਵੀਸ ਨੇ, ਉੱਥੋਂ ਕੱਲ 12 ਏਸੀ ਚੋਰੀ ਹੋ ਗਏ, ਹੋਰ ਦਸਤਾਵੇਜ਼ ਚੋਰੀ ਹੋ ਗਏ। ਮੇਨ ਬਾਜ਼ਾਰ ਦੇ ਵਿੱਚ ਪੰਜ ਛੇ ਦੁਕਾਨਦਾਰਾਂ ਤੇ ਚੋਰੀ ਹੋਈ ਔਰ ਇੱਕ ਐਮਸੀ ਸਾਹਿਬਾਨ ਨੇ ਸਾਹਿਲ ਅਰੋੜਾ, ਉਹਨਾਂ ਦੇ ਦਫ਼ਤਰ 'ਚ ਵੀ ਚੋਰੀ ਹੋਈ। ਯਾਨੀ ਚੋਰ ਹਜੇ ਤਿੱਕਰ ਪਿਛਲੀਆਂ ਚੋਰੀਆਂ ਵਾਲੇ ਵੀ ਫੜੇ ਨਹੀਂ ਗਏ। ਇਹ ਆਚਾਰੀਆ ਨੰਦ ਲਾਲ ਜੀ ਨੇ ਆਪਦੀ ਮਿਹਨਤ ਦੇ ਨਾਲ ਜਿਨ੍ਹਾਂ ਨੇ ਇਹਨਾਂ ਦੇ ਮੰਦਰ ਚੋਰੀ ਕੀਤੀ ਸੀ, ਉਹ ਫੜੇ ਸਨ।
ਇਸ ਤਰ੍ਹਾਂ ਜੀ, ਇੱਥੋਂ ਦੀ ਕੋਈ ਸੀਸੀਟੀਵੀ ਵੀ ਹੈ ਕੋਈ?
ਸੀਸੀਟੀਵੀ ਕੈਮਰੇ ਵੀ ਹਨ ਜੀ, ਕਿਉਂਕਿ ਰਾਮ ਕਥਾ ਦਾ ਆਯੋਜਨ ਹੋਣ ਕਰਕੇ ਬੰਦੇ ਥੱਕ ਜਾਂਦੇ ਨੇ। ਰਾਤ 12 ਵਜੇ ਤੱਕ ਤਾਂ ਸਾਡੇ ਬੰਦੇ ਜਾਗਦੇ ਰਹੇ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਠੰਡ ਵੀ ਹੈ ਔਰ ਥਕਾਵਟ ਵੀ ਸੀ। ਜਿਹੜਾ ਬੰਦਾ ਸਾਡਾ ਬੇਸਮੈਂਟ ਜੋ ਧਰਮਸ਼ਾਲਾ ਬਣੀ ਹੈ, ਉਹਦੇ 'ਚ ਸੁੱਤਾ ਸੀਗਾ, ਚੋਰੀ ਦਾ ਪਤਾ ਨਹੀਂ ਲੱਗ ਸਕਿਆ। ਸਾਡੇ ਇੱਥੇ ਰੈਣ ਬਸੇਰਾ, ਉਹਦੇ ਮਾਤਾ ਇੱਕ, ਉਹ ਉੱਠੇ ਨੇ ਜਦੋਂ 4 ਵਜੇ ਬਾਥਰੂਮ ਵਾਸਤੇ, ਉਹਨਾਂ ਨੇ 2:30 ਵਜੇ, ਹਾਂ, 2:30 ਵਜੇ ਉੱਠੇ ਬਾਥਰੂਮ ਵਾਸਤੇ। ਉਹਨਾਂ ਨੇ ਜਦੋਂ ਵੇਖਿਆ ਵੀ ਗੇਟ ਖੁੱਲੇ ਨੇ ਤਾਂ ਉਹਨਾਂ ਨੇ ਫਿਰ ਪੰਡਤ ਜੀ ਨੂੰ ਜਗਾ ਕੇ।
ਕਿੰਨੇ ਬੰਦੇ ਸੀ ਜਿਹੜੇ ਮੰਦਰ ਦੇ ਵਿੱਚ ਜਿਹੜੇ ਆ ਕੇ?
ਦੇਖੋ, ਜਿਹੜੇ ਕੈਮਰੇ ਦੇ ਵਿੱਚ ਤਾਂ ਦੋ ਆ ਰਹੇ ਆ ਜੀ, ਅੰਦਰ ਇੱਕ ਆਇਆ।
ਅੰਦਰ ਇੱਕ ਆਇਆ, ਬਾਹਰ ਦੋ ਦੇ।
ਬਾਹਰ ਦੋ ਸੀਗੇ।
ਇਹ ਮੰਦਿਰ ਕਿੱਥੇ ਬਣਿਆ ਹੋਇਆ ਜੀ?
ਇਹ ਮੰਦਿਰ ਕੋਟਕਪੂਰਾ ਬਾਈਪਾਸ ਰੋਡ ਪੁਲ ਦੇ ਬਿਲਕੁਲ ਨਾਲ ਹੈ। ਜੇ ਆਪਾਂ ਬੰਦ ਫਾਟਕਾਂ ਤੋਂ ਲਾਈਨਾਂ ਦੇ ਨਾਲ ਨਾਲ ਆਈਏ, ਬਾਊ ਪ੍ਰੇਮ ਜੀ ਦੀ ਆਟਾ ਮਿਲ ਦੇ ਨਾਲ ਹੈ।
ਕੋਈ ਪੁਲਿਸ ਨੂੰ ਇਤਲਾਹ ਦਿੱਤੀ? ਪੁਲਿਸ ਵੀ ਮੌਕਾ ਦੇਖ ਕੇ ਗਈ ਹੈ ਜੀ?
ਪੁਲਿਸ ਉਸੇ ਵੇਲੇ ਜਦੋਂ ਅਸੀਂ ਇਤਲਾਹ ਦਿੱਤੀ ਹੈ ਜੀ, ਫੌਰਨ ਆ ਗਈ ਹੈ। ਉਹਨਾਂ ਨੇ ਸਾਰੀ ਜਾਂਚ ਕੀਤੀ ਹੈ, ਦੇਖਿਆ, ਪਰਖਿਆ ਔਰ ਉਹ ਕਹਿੰਦੇ ਵੀ ਯਕੀਨ ਦਿਵਾਇਆ ਉਹਨਾਂ ਨੇ ਸਾਡੀ ਮੰਦਰ ਕਮੇਟੀ ਨੂੰ ਵੀ ਅਸੀਂ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਬਰਾਮਦ ਕਰਾਂਗੇ ਔਰ ਉਹ ਆਪਣੇ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ।
ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬੀਤੀ ਰਾਤ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਰੋਡ ਤੇ ਚੋਰੀ ਦੀ ਵਾਰਦਾਤ ਹੋਈ ਹੈ। ਸੋ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਜੀ, ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ ਜੀ।
ਸਰ, ਪਤਾ ਲੱਗਾ ਕੀ ਕੁਛ ਚੋਰੀ ਹੋਇਆ?
ਇੱਥੋਂ ਨਗਦੀ ਚੋਰੀ ਹੋਈ ਹੈ ਤੇ ਇੱਕ ਰਸੀਦ ਬੁੱਕ ਚੋਰੀ ਹੋਣ ਦਾ ਇਨਫੋਰਮੇਸ਼ਨ ਆਈ ਹੈ।
ਸਰ, ਸੀਸੀਟੀਵੀ ਕੈਮਰਿਆਂ 'ਚ ਕੁਛ ਆਇਆ?
ਸਾਡੇ ਕੋਲੇ ਕੁਝ ਲੀਡਸ ਆਈਆਂ ਨੇ ਜੀ, ਅਸੀਂ ਉਹਨਾਂ ਤੇ ਵਰਕਆਊਟ ਕਰ ਰਹੇ ਹਾਂ ਤੇ ਉਹਨਾਂ ਤੇ ਵਰਕਆਊਟ ਕਰਕੇ ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ।
ਸਰ, ਮੋਗਾ ਦੇ ਵਿੱਚ ਪਿਛਲੇ ਦਿਨੀ ਕਾਫੀ ਚੋਰੀਆਂ ਹੁੰਦੀਆਂ ਆ ਰਹੀਆਂ ਨਜ਼ਰ ਆਈਆਂ, ਮੰਦਰਾਂ 'ਚ ਚੋਰੀ ਹੁੰਦੀ ਹੈ ਜਾਂ ਡੀਸੀ ਆਫਿਸ ਚੋਰੀ ਹੋਈ ਆ। ਸਰ, ਕੀ ਚੋਰਾਂ ਦਾ ਕੀ ਚੀਜ਼ ਦਾ ਫਾਇਦਾ ਉਠਾ ਲੈਂਦੇ ਚੋਰ ਜੀ?
ਕੁਝ ਤਾਂ ਅੱਜ ਕੱਲ ਜਿਹੜੀ ਫੌਗ ਹੋ ਰਹੀ ਹੈ, ਉਸ ਦੇ ਕਰਕੇ ਵੀ ਥੋੜਾ ਜਿਹਾ ਸਾਨੂੰ ਪ੍ਰੋਬਲਮ ਆਉਂਦੀ ਡਿਟੈਕਸ਼ਨ ਦੇ ਵਿੱਚ, ਕਿਉਂਕਿ ਕੈਮਰਾਜ਼ ਉਹਨਾਂ ਨੂੰ ਕੈਪਚਰ ਨਹੀਂ ਕਰ ਪਾਉਂਦੇ। ਬਾਕੀ ਸਾਡੇ ਲਈ ਤਾਂ ਹਰ ਇੱਕ ਚੋਰੀ ਇੰਪੋਰਟੈਂਟ ਹੈ ਜੀ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਨਾਂ ਤੇ ਆਪਣਾ we are trying our best to fulfil the responsibility.
Sir, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਅਸੀਂ FIR ਕਰ ਰਹੇ ਹਾਂ ਜੀ, ਦੋ ਨਾਮਾਲੂਮ ਵਿਅਕਤੀਆਂ ਤੇ FIR ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।